ਵਾਲੀਆਂ ਸਰਕਾਰਾਂ ਦਾ ਰਹਿ ਕੱਖ ਨਾ, ਉਹਨਾਂ ਦਾ ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ।
ਮੈਂ ਇਹ ਵੀ ਬੇਨਤੀ ਕਰਦਾ ਕਿ ਕੱਲ੍ਹ ਨੂੰ ਵੋਟ ਨਾ ਪਾਓ ਤੇ ਦਾਸ ਦੇ ਅੰਦਰ ਇਹ ਪੰਜਾਬ ਦੀ ਜ਼ਮੀਨ ਤੇ ਆਖਿਆ ਇਹੋ ਜਿਹੀ।
ਇਸ ਭਾਜਪਾ ਦੇ ਵਿਰੋਧ ਵਿੱਚ ਆਏ ਹੋਏ ਕਿਸਾਨੀ ਤੇ ਮਜ਼ਦੂਰੀ ਦੀ ਰਾਖੀ ਕਰਨ ਵਾਲੇ ਮਹਾਨ ਯੋਧਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜਨਾ ਹੈ। ਨਹੀਂ ਤੇ ਜਿਹੜਾ ਦੂਜਾ ਉਹ ਕਹਿੰਦਾ ਮੈਨੂੰ ਇੱਥੋਂ ਚੀਜ਼ ਜਿਹੜੀ ਆ ਸੋਲਾਂ ਰੁਪਏ ਦੀ ਮਿਲਦੀ ਆ ਮੈਟਰੋ ਚ।
ਹਿਸਾਬ ਦਿਓ, ਨਹੀਂ ਤੇ ਖੜ ਕੇ ਜਵਾਬ ਦਿਓ। ਇਹ ਸਾਡਾ ਨਾਅਰਾ ਹੈ। ਕੀਤੇ ਜ਼ੁਲਮਾਂ ਦਾ ਹਿਸਾਬ ਦਿਓ, ਆਈ ਤੇ ਖੜ ਕੇ ਜਵਾਬ ਦਿਓ। ਤੇ ਲੁਕੋ ਇੱਥੇ ਦੱਸੋ ਸਾਨੂੰ ਕੀ ਕੀਤਾ। ਨਾਰੇ ਇੱਦਾਂ ਹੀ ਰਹਿਣਗੇ ਥੋੜੇ ਸਮੇਂ ਤੱਕ, ਜਿਵੇਂ ਵੀ ਇਹਨਾਂ ਦਾ ਸਮਾਂ।
ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਦਿਨੇਸ਼ ਬੱਬੂ ਜਿੰਦਾਬਾਦ, ਦਿਨੇਸ਼।
ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਦਿਨੇਸ਼ ਬੱਬੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇਖ ਸਕਦੇ ਹੋ ਜਿਹੜੇ BJP ਉਮੀਦਵਾਰ ਦਿਨੇਸ਼ ਬੱਬੂ ਜਿਹੜੇ ਪਹੁੰਚ ਚੁੱਕੇ ਨੇ, ਤਾਂ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਮੁਰਦਾਬਾਦ ਦੇ ਨਾਅਰੇ ਜਿਹੜੇ ਲਗਾਏ ਜਾ ਰਹੇ ਆ। ਦੇਖਿਆ ਜਾ ਰਿਹਾ ਕਿ ਜਿੱਥੇ ਜਿੱਥੇ ਦਿਨੇਸ਼ ਬੱਬੂ ਜਿਹੜੇ ਉਮੀਦਵਾਰ ਨੇ BJP ਤੋਂ ਪਹੁੰਚਦੇ ਨੇ, ਤਾਂ ਉੱਥੇ ਅ, ਜਿਹੜਾ ਲਗਾਤਾਰ ਵਿਰੋਧ ਜਿਹੜਾ ਕੀਤਾ ਜਾਂਦਾ। ਸੋ BJP ਉਮੀਦਵਾਰ ਦਿਨੇਸ਼ ਬੱਬੂ ਜਿਹੜੇ ਪਹੁੰਚ ਚੁੱਕੇ ਨੇ, ਤਾਂ ਲਗਾਤਾਰ ਕਿਸਾਨਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ। ਤਾਂ ਆ ਜਾ ਕੇ ਸੋ ਦਿਨੇਸ਼ ਬੱਬੂ ਦਾ ਕਾਫਲਾ ਜਿਹੜਾ ਉਹ ਭੈਣੀ ਮੀਆਂ ਖਾਂ ਦੇ ਵਿੱਚ ਪਹੁੰਚ ਚੁੱਕਿਆ, ਤਾਂ ਅੱਗੇ ਅ, ਜਿਹੜੇ BJP ਸਮਰਥਨ ਨੇ, ਤਾਂ ਉੱਥੇ ਵੀ ਉਹਨਾਂ ਦੇ ਵੱਲੋਂ ਲਗਾਤਾਰ BJP ਜਿੰਦਾਬਾਦ ਦੇ ਨਾਅਰਾਬਾਜ਼ੀ ਕੀਤੀ ਜਾ ਰਹੀ ਹੈ। ਭਰਵਾਂ ਸਵਾਗਤ ਜਿਹੜਾ ਭੈਣੀ ਮੀਆਂ ਖਾਂ ਦੇ ਵਿੱਚ ਕੀਤਾ ਜਾ ਰਿਹਾ। BJP ਸਮਰਥਕ ਨੇ ਜਿਹੜੇ, ਉਹਨਾਂ ਦੇ ਵੱਲੋਂ ਜਿਹੜਾ ਭਰਵਾਂ ਸਵਾਗਤ ਦਿਨੇਸ਼ ਬੱਬੂ।
ਯੁਵਾ ਸ਼ਕਤੀ ਸਾਰੀ ਜਿਹੜੀ ਸਾਡੇ ਯੁਵਾ ਮੰਡਲ ਵਾਲੇ, ਉਹ ਸਾਰੇ ਆ ਜਾਣ ਜਿਹੜੇ ਇੱਧਰ ਆ ਜਾਣ ਸਾਰੇ ਕੁਰਸੀਆਂ ਤੇ। ਹੁਣ ਮੈਂ ਮਾਸਟਰਾਂ ਦੇ ਹੱਥੇ ਨੂੰ ਬੇਨਤੀ ਕਰਾਂਗਾ ਇਸ ਗਾਣਾ ਆਈ ਪਤਵੰਤੇ ਸੱਜਣ, ਪਿੰਡ ਦੇ ਔਰ ਇਲਾਕੇ ਦੇ ਭੈਣੋ ਤੇ ਭਰਾਓ, ਗੱਜ ਕੇ ਜੈਕਾਰਾ ਲਾਈਏ, ਬੋਲੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ।
ਕੇ ਪੰਜਾਬ ਸਰਕਾਰ ਦੇ ਅੰਦਰ ਡਿਪਟੀ ਸਪੀਕਰ ਰਹਿ ਚੁੱਕੇ, ਜਿਨ੍ਹਾਂ ਨੇ ਕੰਢੀ ਦਾ ਵਿਕਾਸ ਕੀਤਾ,
ਉਸ ਏਰੀਏ ਦੇ ਅੰਦਰ ਡਿਵੈਲਪਮੈਂਟ ਕੀਤੀ ਕਿਸਾਨ ਪੁੱਤਰ। ਔਰ ਸਭ ਤੋਂ ਵੱਡੀ ਖੁਸ਼ੀ ਹੋਣੀ ਚਾਹੀਦੀ ਆ ਕਿ ਪਹਿਲੀ ਵਾਰ ਸਾਨੂੰ ਲੋਕਲ ਨੁਮਾਇੰਦਾ ਮਿਲਿਆ, ਦਿਨੇਸ਼ ਬੱਬੂ ਜੀ ਸਾਡੇ ਕੈਂਡੀਡੇਟ ਬਣ ਕੇ ਆਏ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਵਾਸਤੇ ਸਵਾਗਤ ਹੋਣਾ ਚਾਹੀਦਾ ਬੱਬੂ ਜੀ ਦਾ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨ ਸ਼ਿਵੀ ਰਾਜਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਇਸ ਵਿਧਾਨ ਸਭਾ ਹਲਕਾ ਦੇ ਬਹੁਤ ਸੀਨੀਅਰ ਲੀਡਰ, ਜਿਨ੍ਹਾਂ ਨੇ ਇਸ ਏਰੀਆ ਦੇ ਅੰਦਰ ਪਾਰਟੀ ਨੂੰ ਖੜਾ ਕੀਤਾ, ਮੇਰੀ ਮੁਰਾਦ ਠਾਕਰ ਕਸ਼ਮੀਰ ਸਿੰਘ ਜੀ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਇਸ ਮੰਡਲ
भारत माता की जय, भारत माता की जय, सिया राम जय जय सिया राम जय जय सिया राम, ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ਼ਿਵ ਰਾਜਨ ਜੀ, ਇੱਥੋਂ ਦੇ ਮੰਡਲ ਅਧਿਅਕਸ਼ ਪਵਨ ਸਿੰਘ ਜੀ, ਅਜੇ ਕੁਮਾਰ ਜੀ ਮੰਡਲ ਪ੍ਰਧਾਨ, ਗੌਰਵ ਰਾਜਪੂਤ ਗੌਰਵ ਰਾਜਪੂਤ ਜੀ ਮੰਡਲ ਅਧਿਅਕਸ਼, ਗੋਪਾਲ ਸਿੰਘ ਜੀ, ਮਨ ਮਨਮੀਤ ਸਿੰਘ ਮਨਵੀਰ ਸਿੰਘ ਸਿੰਘ ਜੀ, ਪਲਵਿੰਦਰ ਕੌਰ ਜੀ, ਠਾਕਰ ਕਸ਼ਮੀਰ ਸਿੰਘ ਜੀ, ਹਰਿੰਦਰ ਸਿੰਘ ਜੀ, ਓਮ ਪ੍ਰਕਾਸ਼ ਜੀ ਔਰ ਕਮਲ ਜੋਤੀ ਜੀ, ਔਰ ਸਾਹਮਣੇ ਬੈਠੇ ਮੇਰੇ ਮਾਤਾ ਭੈਣੋ, ਨੌਜਵਾਨ ਸਾਥੀਓ, ਅੱਜ ਤੁਹਾਡੇ ਜਿਹੜਾ ਆਸ਼ੀਰਵਾਦ ਲੈਣਾ ਹੈ, ਮੇਰਾ ਆਪਣਾ ਪਰਿਵਾਰ ਬੈਠੇ ਦਾ ਕਰਕੇ। ਔਰ ਪਹਿਲੀ ਵਾਰੀ ਮੈਂ ਦੋ ਹਜ਼ਾਰ ਸੱਤ ਚ ਚੁਣਾਵ ਲੜਿਆ ਔਰ ਉਸ ਲਈ ਇਹ ਹੈ ਕਿ ਮੈਂ ਸਿਰਫ ਮੰਡਲ ਅਧਿਅਕਸ਼ ਦਾ, ਬਤੌਰ ਮੰਡਲ ਅਧਿਅਕਸ਼ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਔਰ ਟਿਕਟ ਵੀ ਸੁਜਾਨਪੁਰ ਤੋਂ, ਜਿੱਥੇ ਮਤਲਬ ਲਗਾਤਾਰ ਕਾਂਗਰਸ ਜਿੱਤੀ ਆਈ ਕਰਦੀ ਹੈ। ਔਰ ਤੁਹਾਡੇ ਸਭ ਦੇ ਆਸ਼ੀਰਵਾਦ ਨਾਲ ਮੈਂ ਸਿਰਫ ਤਿੰਨ ਸੌ ਅੱਸੀ ਵੋਟਾਂ ਜਿੱਤਿਆ ਉਸ ਵੇਲੇ ਚੁਣਾਵ। ਹਰ ਕੋਈ ਸੋਚਦਾ ਹੈ ਪਤਾ ਨਹੀਂ ਕੱਲ ਦਾ ਮੁੰਡਾ ਹੈ, ਇਹ ਜਿੱਤਣਾ ਨਹੀਂ ਜਿੱਤਣਾ, ਪਤਾ ਨਹੀਂ ਕੀ ਹੈ ਕਰਕੇ। ਲੇਕਿਨ ਪਾਰਟੀ ਦੇ ਵਰਕਰਾਂ ਨੇ ਜਿਸ ਤਰੀਕੇ ਨਾਲ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ ਕੀ ਭਾਰਤੀ ਜਨਤਾ ਪਾਰਟੀ ਸੁਜਾਨਪੁਰ ਜਿੱਤੀ। ਦੂਸਰੀ ਵਾਰ ਫਿਰ ਤੋਂ ਮੈਂ ਚੌਵੀ ਹਜ਼ਾਰ ਨਾਲ ਜਿੱਤਿਆ ਤੇ ਅਠਾਰਾਂ ਹਜ਼ਾਰ ਨਾਲ ਜਿੱਤਿਆ, ਲਗਾਤਾਰ ਜਿੱਤ ਹਾਸਲ ਕੀਤੀ ਹੈ।
ਹਾਂਜੀ, ਕੀ ਨਾਂ ਹੈ ਤੁਹਾਡਾ ਤੇ ਕੀ ਡੈਜਿਗਨੇਸ਼ਨ ਹੈ?
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ, ਇਸ ਸਮੇਂ ਅ, ਅੱਡਾ ਭੈਣੀ ਮੀਆਂ ਖਾਂ ਗੁਰਦਾਸਪੁਰ ਤੋਂ ਆ ਜੀ। ਅ, ਜੋ ਵੀ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਦੇ ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਸਨ, ਇਸ ਚੋਣਾਂ ਨੂੰ ਲੈ ਕੇ ਕਿ ਜੋ ਭਾਜਪਾ ਸਰਕਾਰ ਨੇ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਤੇ ਹੁਣ ਵੀ ਲਗਭਗ ਅੱਜ ਸਤੱਤਰਵੇਂ ਦਿਨ ਦੇ ਵਿੱਚ ਜਦੋਂ ਕਿਸਾਨ ਤੇ ਮਜ਼ਦੂਰ, ਛੋਟਾ ਵਪਾਰੀ ਤੇ ਦੁਕਾਨਦਾਰ ਆਪਣੀ ਹੱਕੀ ਮੰਗਾਂ ਵਾਸਤੇ ਬਾਰਡਰ ਤੇ ਬੈਠਾ ਤੇ ਜਿਹੜਾ ਅੱਤਿਆਚਾਰ ਅਣਮਨੁੱਖੀ ਤਰੀਕੇ ਦੇ ਨਾਲ ਢਾਇਆ ਜਾ ਰਿਹਾ ਆ, ਉਹਦੇ ਵਿਰੋਧ ਦੇ ਵਿੱਚ ਸਾਡਾ ਸ਼ਾਂਤਮਈ ਪ੍ਰੋਟੈਸਟ ਦਾ ਐਲਾਨ ਸੀ। ਉਸ ਸ਼ਾਂਤਮਈ ਪ੍ਰੋਟੈਸਟ ਦੇ ਅਰਥਾਂ ਨੂੰ ਸਹੀ ਤਰੀਕੇ ਨਾਲ ਜਥੇਬੰਦੀਆਂ ਸਮਝ ਰਹੀਆਂ। ਜੋ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਂ ਕੁਝ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਉਹਦੇ ਵਿੱਚ ਵੀ ਮੈਂ ਸਾਫ਼ ਇਹ ਕਰ ਦੇਣਾ ਚਾਹੁੰਦਾ ਕਿ ਜਥੇਬੰਦਕ ਢਾਂਚੇ 'ਚ ਬੱਝੇ ਹੋਏ ਲੋਕ ਕਦੇ ਵੀ ਹੁੱਲੜਬਾਜ਼ ਨਹੀਂ ਹੁੰਦੇ। ਹਮੇਸ਼ਾ ਜਥੇਬੰਦਕ ਢਾਂਚੇ 'ਚ ਬੱਝੇ ਲੋਕਾਂ ਦਾ ਤਾਣਾ ਬਾਣਾ ਜਿਹੜਾ ਬੜਾ ਡਿਸਪਲਾਈਨਡ ਹੁੰਦਾ ਆ। ਅੱਜ ਜਿਹੜਾ ਆ ਇੱਥੇ ਦਿਨੇਸ਼ ਬੱਬੂ ਜੀ ਦਾ ਜਿਹੜਾ ਵਿਰੋਧ ਆ, ਉਹ ਅੱਡਾ ਭੈਣੀ ਮੀਆਂ ਖਾਂ 'ਚ ਵੀ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਸਠਿਆਲੀ ਪੁਲ ਤੇ ਕਾਹਨੂੰਵਾਨ ਦੇ ਵਿੱਚ ਵੀ ਭਰਾਤਰੀ ਜਥੇਬੰਦੀਆਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਕੀਤਾ ਗਿਆ।
ਦੇਖਿਆ ਗਿਆ ਦਿਨੇਸ਼ ਬੱਬੂ ਜਿੱਥੇ ਵੀ ਪਹੁੰਚਦੇ ਜ਼ਬਰਦਸਤ ਵਿਰੋਧ ਹੁੰਦਾ, ਅੱਜ ਵੀ ਭਾਰੀ ਗਿਣਤੀ 'ਚ ਕਿਸਾਨ ਪਹੁੰਚੇ ਆ। ਲੱਗਦਾ ਕਿ ਸਾਰਿਆਂ ਦੇ ਵਿੱਚ ਰੋਸ ਆ ਬੀਜੇਪੀ ਨੂੰ ਲੈ ਕੇ?
ਰੋਸ ਜਿਹੜਾ ਹੈ ਉਹ ਨੈਤਿਕ ਪੱਧਰ ਤੇ ਤੁਸੀਂ ਆਪ ਮਹਿਸੂਸ ਕਰ ਸਕਦੇ ਹੋ ਕਿ ਸੱਤ ਸੌ ਇਕਵੰਜਾ ਦੇ ਕਰੀਬ ਅਰਥੀਆਂ ਜਿਹੜੀਆਂ ਸੀ ਅਸੀਂ ਦਿੱਲੀ ਦੀ ਧਰਤੀ ਤੋਂ ਪੰਜਾਬ ਲੈ ਕੇ ਆਂਦੀਆਂ, ਤੇ ਜਿਸ ਦਿਨ 'ਚ ਅੱਜ ਸਤੱਤਰਵੇਂ ਦਿਨ 'ਚ ਜਦੋਂ ਅਸੀਂ ਇੱਥੇ ਖੜ੍ਹੇ ਹਾਂ ਅੱਡਾ ਭੈਣੀ ਮੀਆਂ ਖਾਂ ਦੇ ਵਿੱਚ, ਤੇ ਉਧਰ ਸ਼ੰਭੂ ਤੇ ਖਨੌਰੀ ਤੋਂ ਸਾਡੀਆਂ ਅੱਜ ਤੱਕ ਦੀਆਂ ਸੋਲਾਂ ਸ਼ਹੀਦੀਆਂ, ਚਾਰ ਸੌ ਇੱਕੀ ਜ਼ਖਮੀ, ਉਹਨਾਂ ਦੇ ਵਿੱਚੋਂ ਛੇ ਸਾਡੇ ਬੰਦੇ ਜਿਹੜੇ ਨੇ ਉਹ ਲਾਈਫ ਟਾਈਮ ਲਈ ਬੈੱਡ ਰਿਡਨ ਹੋ ਗਏ ਨੇ।
ਜੀ ਜੀ
ਇੱਕ ਜਿਹੜਾ ਬੰਦਾ ਸਾਡਾ ਉਹ ਮੈਂਟਲੀ ਰਿਟਾਰਡਡ ਆ। ਤਾਂ ਜਦੋਂ ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਕਿਸਾਨਾਂ ਦੇ ਨਾਲ ਜਿਹੜਾ ਵਿਹਾਰ ਆ ਉਹ ਦੁਸ਼ਮਣ ਦੇ ਨਾਲ ਵਰਗਾ ਕੀਤਾ ਜਾਵੇ ਕਿ ਜਿਵੇਂ ਹਿੰਦੋ ਪਾਕਿਸਤਾਨ ਦੀ ਜੰਗ ਲੱਗੀ ਹੋਈ ਆ, ਇੱਦਾਂ ਦਾ ਮਾਹੌਲ ਬਹੱਤਰ ਘੰਟੇ ਜਿਹੜਾ ਉਹ ਸ਼ੰਭੂ ਤੇ ਖਨੌਰੀ ਬਾਰਡਰਾਂ 'ਤੇ ਰਿਹਾ, ਤੇ ਨੈਤਿਕ ਪੱਧਰ ਦੇ ਉੱਤੇ ਹੀ ਇਹ ਜਿਹੜਾ ਵਿਰੋਧ ਆ ਬਣਦਾ। ਔਰ ਜੇਕਰ ਇਹ ਅੱਜ ਨਾ ਕੀਤਾ ਗਿਆ, ਅੱਜ ਇਹਨਾਂ ਸਰਕਾਰਾਂ ਨੂੰ ਜਥੇਬੰਦੀਆਂ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਨਹੀਂ ਦਿੱਤਾ ਜਾਂਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਮਜ਼ਦੂਰੀ ਤੇ ਸਾਡਾ ਵਪਾਰ ਖਿੱਤਾ ਜਿਹੜਾ ਉਹ ਖਤਮ ਹੋ ਜਾਏਗਾ।
ਬੀਜੇਪੀ ਵਰਕਰ ਕਹਿੰਦੇ ਨੇ ਕਿ ਅਖੌਤੀ ਕਿਸਾਨ ਨੇ, ਕਿ ਪਾਰਟੀ ਨਾਲ ਸੰਬੰਧ ਰੱਖਦੇ ਨੇ, ਇਹ ਵਿਰੋਧ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਹੀ ਆ, ਕਿਵੇਂ ਦੇਖਦੇ ਹੋ? ਕਹਿੰਦੇ ਪਾਰਟੀਆਂ ਨਾਲ ਮਿਲ ਕੇ ਕੀਤਾ ਜਾ ਰਿਹਾ ਬੀਜੇਪੀ ਦਾ ਵਿਰੋਧ।
ਬਾਈ ਤੋਂ ਤੇਈ ਸਾਲ ਦਾ ਸਮਾਂ ਜਿਹੜਾ ਹੈ, ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਜਥੇਬੰਦੀ ਜਿਹੜੀ ਆ ਪੰਜਾਬ ਦੀ ਧਰਤੀ ਤੇ ਖੜ੍ਹੀ ਆ।
ਜੀ।
ਉਸ ਇਸ ਕਿਸਾਨੀ ਮਜ਼ਦੂਰੀ ਦੀ ਲਾਮਬੰਦੀ ਦੀ ਜੰਗ ਦੇ ਵਿੱਚ ਬਾਦਲ ਸਰਕਾਰ ਦੇ ਸਮੇਂ ਦੇ ਵਿੱਚ ਵੀ ਸਿਰ ਦਿੱਤੇ ਨੇ, ਕਾਂਗਰਸ ਸਰਕਾਰ 'ਚ ਕੈਪਟਨ ਸਾਹਿਬ ਨੇ ਵੀ ਗੋਲੀ ਚਲਾ ਕੇ ਦੇਖੀ ਆ, ਉਹਨਾਂ ਨੂੰ ਵੀ ਸਿਰ ਦਿੱਤੇ ਨੇ, ਔਰ ਮੌਜੂਦਾ ਹਾਲਾਤਾਂ ਦੇ ਵਿੱਚ ਦਿੱਲੀ ਵੀ ਜਿੱਥੇ ਸਿਰ ਦੇਣੇ ਪਏ ਉਹ ਵੀ ਦੇਣੇ ਪਏ ਨੇ।
ਜੀ। ਜੀ।
ਅਖੌਤੀ ਕਿਸਾਨ ਜਥੇਬੰਦੀਆਂ ਤੇ ਅਖੌਤੀ ਲੋਕ ਜਿਹੜੇ ਨੇ ਉਹ ਸਿਰ ਕਲਮ ਕਰਾਉਣ ਵਾਸਤੇ ਕਦੇ ਵੀ ਤਿਆਰ ਨਹੀਂ ਹੁੰਦੇ।
ਜੀ
ਬਾਕੀ ਉਹਨਾਂ ਦਾ ਆਪਣਾ ਮਨ ਦਾ ਭਾਵ ਆ, ਉਹਨਾਂ ਨੇ ਸਾਨੂੰ ਅਖੌਤੀ ਕਹਿਣਾ, ਬਾਗੀ ਕਹਿਣਾ, ਕਿ ਅਰਾਜਕਤਾਵਾਦੀ ਕਹਿਣਾ, ਉਹ ਕਹਿ ਸਕਦੇ ਨੇ, ਪਰ ਅਸੀਂ ਇਸ ਧਰਤ ਤੇ ਖੜ੍ਹ ਕੇ ਇਸ ਧਰਤ ਦੀ ਜੰਗ ਇਸੇ ਰੂਪ ਦੇ ਵਿੱਚ ਹੀ ਹਮੇਸ਼ਾ ਲੜਦੇ ਰਹਾਂਗੇ।
ਜੀ ਲਾਸਟ ਸਵਾਲ, ਕੀ ਮੈਸੇਜ ਦੇਣਾ ਚਾਹੋਗੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕਾਂ ਨੂੰ, ਕੀ ਮੈਸੇਜ ਹੈ ਤੇ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਦੇਖੋ, ਅਸੀਂ ਕਦੇ ਵੀ ਵੋਟ ਖਿੱਤੇ ਦੇ ਵਿੱਚ ਕਦੇ ਵੀ ਨੁਕਤਾਚੀਨੀ ਨਹੀਂ ਕਰਦੇ ਹੁੰਦੇ ਕਿ ਨਾ ਅਸੀਂ ਵੋਟਾਂ ਦੇ ਰਾਜ ਦੇ ਵਿੱਚ ਕਿਸੇ ਨੂੰ ਪ੍ਰਮੋਟ ਕਰਨ ਆਏ ਹਾਂ, ਨਾ ਡਿਮੋਟ ਕਰਨ ਆਏ ਹਾਂ। ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਇਹ ਜਿੱਥੇ ਫਸਲਾਂ ਦੀ ਜੰਗ ਤੁਸੀਂ ਸਮਝੀ ਬੈਠੇ ਹੋ, ਇਹ ਫਸਲਾਂ ਦੀ ਜੰਗ ਬਹੁਤ ਪਿੱਛੇ ਆ, ਇਹ ਨਸਲਾਂ ਦੀ ਜੰਗ ਆ, ਇਹ ਤੁਹਾਡੇ ਬੱਚਿਆਂ ਦੀ ਜੰਗ ਆ, ਤੁਹਾਡੇ ਬੱਚਿਆਂ ਦੇ ਭਵਿੱਖ ਦੀ ਜੰਗ ਆ, ਤੁਹਾਡੇ ਘਰ ਦੀ ਰਸੋਈ ਤੱਕ ਦੀ ਜੰਗ ਆ, ਤੁਹਾਡੇ ਗ ਮਾਂ ਦੇ ਗਰਭ 'ਚ ਪਲ ਰਹੇ ਬੱਚੇ ਦੀ ਵੀ ਇਹ ਜੰਗ ਆ।
ਤਾਂ ਇੰਨੀ ਕੁ ਸਿਧਾਂਤਕ ਸੋਚ ਆਪਣੀ ਬਣਾ ਲਓ, ਇਹ ਆਪਣਾ ਖਿੱਤਾ ਸੋਚ ਸਮਝ ਕੇ ਰੱਖ ਲਓ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਵੋਟ ਦੇ ਕੇ ਤੁਸੀਂ ਇੱਕ ਲੋਕ ਰਾਜ ਦੀ ਸਥਾਪਨਾ ਕਰ ਸਕਦੇ ਹੋ। ਜਿੰਨੀ ਦੇਰ ਤੱਕ ਇਹ ਸਰਕਾਰਾਂ ਚੁਣ ਚੁਣ ਕੇ ਬਿਠਾਉਂਦੇ ਰਹੋਗੇ ਇਹਨਾਂ ਕੁਰਸੀਆਂ ਦੇ ਉੱਤੇ, ਕੋਈ ਵੀ ਵੱਡਾ ਹੱਲ ਹੋਣ ਵਾਲਾ ਨਹੀਂ ਹੈ ਜੀ।
ਠੀਕ ਹੈ, ਧੰਨਵਾਦ।
ਦੇਖੋ ਜੀ, ਇਹ ਜਮਹੂਰੀਅਤ ਹੱਕ ਹੈ ਉਹਨਾਂ ਦਾ ਵੀ ਤੇ ਸਾਡਾ ਵੀ। ਜਿੱਥੇ ਉਹ ਵਿਰੋਧ ਕਰ ਰਹੇ ਆ, ਉਹ ਉਹਨਾਂ ਦੀ ਆਪਣੀ ਸੋਚ ਆ, ਜਿੱਥੇ ਅਸੀਂ ਸਮਰਥਨ ਕਰ ਰਹੇ ਆ, ਸਾਡੀ ਆਪਣੀ ਸੋਚ ਆ। ਲੰਬੇ ਸਮੇਂ ਤੋਂ ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ, ਲੇਕਿਨ ਇਹਨਾਂ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਨਹੀਂ ਹੋਈਆਂ। ਜੇ ਨਰਿੰਦਰ ਮੋਦੀ ਨੇ ਇਹਨਾਂ ਦੀ ਮੁਸ਼ਕਲਾਂ ਹੱਲ ਕਰਨੀਆਂ ਚਾਹੀਆਂ, ਇਹਨਾਂ ਨੂੰ ਦੇਣ ਵਾਸਤੇ ਇਹਨਾਂ ਦੇ ਫੇਰੇ ਮਰਾਉਂਦੇ। ਜੇ ਲੱਖ ਦੀ ਲੱਖ ਰੁਪਈਆ ਆੜ੍ਹਤੀਏ ਨੇ ਦੇਣਾ ਸੀ ਤੇ ਦਸ ਚੱਕਰ ਮਰਾਉਂਦੇ ਸੀ, ਇੱਕ ਵਾਰ ਆਉਂਦੇ ਸੀ ਦਸ ਹਜ਼ਾਰ ਦੇ ਦਿੰਦੇ ਸੀ। ਹੁਣ ਮੋਦੀ ਸਰਕਾਰ ਸਿੱਧੇ ਇਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ, ਪੁੱਛੋ ਇਹਨਾਂ ਨੂੰ ਆ ਰਹੇ ਕਿ ਨਹੀਂ ਆ ਰਹੇ। ਫਿਰ ਯੂਰੀਆ ਵਾਸਤੇ ਪੂਰੇ ਅਸੀਂ ਲਾਈਨਾਂ ਲਾਉਂਦੇ ਰਹੇ ਹਾਂ, ਪੂਰਾ ਪੂਰਾ ਸਾਨੂੰ ਦਿਨ ਲਾਈਨਾਂ ਵਿੱਚ ਖੜੇ ਹੋ ਜਾਣਾ ਸੀ, ਇੱਕ ਇੱਕ ਬੋਰਾ ਸਾਨੂੰ ਯੂਰੀਆ ਨਹੀਂ ਸੀ ਮਿਲਦਾ। ਹੁਣ ਦੱਸਣ ਕਿਸੇ ਕਿਸਾਨ ਨੂੰ ਯੂਰੀਆ ਵਿੱਚ ਕੋਈ ਪ੍ਰੋਬਲਮ ਆ ਰਹੀ ਆ? ਇਹ ਸਿਰਫ ਤੇ ਸਿਰਫ ਇੱਕ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ, ਇਹ ਕਿਸਾਨ ਨਹੀਂ ਹੈਗੇ, ਇਹ ਪਾਰਟੀ ਦੇ ਨੁਮਾਇੰਦਾ ਨੇ। ਅਸੀਂ ਸਾਰੇ ਇਹਨਾਂ ਵਿੱਚੋਂ ਦੱਸਦੇ ਨੇ ਕਿਹੜਾ ਕਿਹੜਾ ਕਿਹੜੀ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ। ਕੋਈ ਕਿਸਾਨ ਨਹੀਂ ਆ, ਕਿਸਾਨ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਉਹ ਆਪਣੇ ਹੱਕਾਂ ਲਈ ਉੱਥੇ ਲੜ ਰਿਹਾ, ਇਹ ਸਿਰਫ ਵਿਰੋਧ ਕਰ ਰਿਹਾ ਤੇ ਉਹਦਾ ਵਿਰੋਧ ਕਰ ਰਿਹਾ।
ਇਹ ਤੁਸੀਂ ਮੰਨਦੇ
ਛੋਟੀ ਜਿਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੋਂ ਦਸ ਸਾਲ ਪਹਿਲਾਂ ਮੁਕੇਰੀਆਂ ਇਹਨਾਂ ਦੇ ਅਕਾਊਂਟ ਵਿੱਚ ਸਿੱਧੇ ਪੈਸੇ ਆ ਰਹੇ ਆ। ਇਹ ਆੜ੍ਹਤੀਆਂ ਕੋਲ ਆਪਣੀ ਫਸਲ ਵੇਚਦੇ ਸੀ ਤੇ ਉਹ ਪੈਸੇ।
ਹੋ ਕਿ ਕਿਸਾਨ ਨਹੀਂ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਲੋਕ?
ਹਾਂਜੀ ਹਾਂਜੀ, ਇਹ ਸਾਰੇ ਦੇ ਸਾਰੇ ਪਾਰਟੀਆਂ ਨਾਲ ਸੰਬੰਧਿਤ ਲੋਕ ਨੇ।
ਆਮ ਲੋਕਾਂ ਦਾ ਸਵਾਲ ਜ਼ਿਆਦਾਤਰ ਇਹ ਆਉਂਦਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸਿਲੰਡਰ ਜਿਹੜਾ ਤਿੰਨ ਤੋਂ ਚਾਰ ਸੌ ਰੁਪਏ ਦਾ ਸੀਗਾ, ਮੋਦੀ ਸਰਕਾਰ ਨੇ ਜਿਹੜਾ ਸਿਲੰਡਰ ਬਾਰਾਂ ਸੌ ਰੁਪਏ ਤੱਕ ਪਹੁੰਚਾਤਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਸਰ, ਉਸ ਸਮੇਂ ਜਿਹੜੀ ਆਮਦਨ ਸੀ, ਉਸ ਸਮੇਂ ਆਮਦਨ ਵੀ ਬਹੁਤ ਘੱਟ ਸੀ, ਉਹਦੇ ਨਾਲ ਨਾਲ ਲੋਕਾਂ ਦੀ ਆਮਦਨ ਵਧੀ ਆ। ਉਸ ਸਮੇਂ ਜ਼ਿਮੀਂਦਾਰ ਸੱਤ ਸੌ ਰੁਪਈਆ ਜਿਹੜੀ ਉਹ ਕਣਕ ਵੇਚਦਾ ਸੀ, ਅੱਜ ਬਾਈ ਸੌ ਰੁਪਈਆ ਕੁਆਂਟਲ ਵੇਚ ਰਿਹਾ, ਪੇਮੈਂਟ ਵੀ ਨਗਦ ਮਿਲ ਰਹੀ ਆ। ਜਿਵੇਂ ਜਿਵੇਂ ਇਕਨੋਮਿਕਸ ਜਿਹੜੀ ਆ ਡਿਵੈਲਪ ਹੋਣੀ ਆ, ਰੇਟ ਤਾਂ ਬੜੇ ਉਹ ਵਧਣੇ ਹੀ ਆ।
ਕਿਸਾਨਾਂ ਦਾ ਕਹਿਣਾ ਚਾਹੇ ਉਹ ਪੈਟਰੋਲ ਸੌ ਰੁਪਏ ਤੋਂ ਪਾਰ ਹੋ ਰਿਹਾ ਜਾਂ ਆਰ ਹੋ ਰਿਹਾ ਜਾਂ ਹੋਰ ਕਈਆਂ ਚੀਜ਼ਾਂ ਦੇ ਰੇਟ ਪਿਛਲੇ ਸੱਤਰ।
ਜਿਹੜੀ ਮਹਿੰਗਾਈ ਦੀ ਗੱਲ ਆ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਤੇ ਪੂਰਾ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਇਹ ਚੀਜ਼ ਦੀ ਚਰਚਾ ਸੀ ਕਿ ਮਹਿੰਗਾਈ ਇੰਨੇ ਪਰਸੈਂਟ ਵੱਧ ਗਈ। ਪਿਛਲੇ ਦਸ ਸਾਲ ਤੋਂ ਸਿਰਫ ਤਿੰਨ ਪਰਸੈਂਟ ਸੱਤ ਤੇ ਮਹਿੰਗਾਈ ਰੁਕੀ ਹੋਈ ਆ। ਜਿਹੜੀ ਇਹਨਾਂ ਨੂੰ ਜ਼ਿਆਦਾ ਲੱਗ ਰਹੀ ਆ, ਉਨੀ ਆਮਦਨ ਵਧੀ ਆ ਕਿਸਾਨਾਂ ਦੀ, ਉਹਦੇ ਨਾਲ ਪ੍ਰੋਸੈਸ ਆ। ਜੇ ਅਸੀਂ ਨਾ ਇਹ ਪ੍ਰੋਸੈਸ ਚੱਲਿਆ ਤਾਂ ਅਸੀਂ ਵਰਲਡ ਵਿੱਚ ਕਿਵੇਂ ਪੰਜਵੇਂ ਨੰਬਰ ਦੀ ਇਕਨੋਮੀ ਬਣ ਜਾਂਦੇ?
ਕੀ ਅਹੁਦਾ ਕੀ ਹੈ ਤੁਹਾਡਾ?
ਮੇਰਾ ਅਹੁਦਾ ਹੈਗਾ ਜੀ ਮੰਡਲ ਪ੍ਰਧਾਨ ਭੈਣੀ ਮੀਆਂ ਖਾਂ।
ਕੀ ਕਹਿਣਾ ਚਾਹੋਗੇ, ਅੱਜ BJP ਉਮੀਦਵਾਰ ਇੱਥੇ ਪਹੁੰਚ ਰਹੇ ਆ?
ਅਸੀਂ ਬੜੇ ਖੁਸ਼ ਹਾਂ ਜੀ, ਸਾਡੇ ਉਮੀਦਵਾਰ ਇੱਥੇ ਆ ਰਹੇ ਆ, ਅਸੀਂ ਬਹੁਤ ਖੁਸ਼ ਹਾਂ। ਐਡਾ ਸਾਨੂੰ ਐਡਾ ਵਧੀਆ ਨੇਤਾ ਮਿਲਿਆ ਜੀ, ਬੇਦਾਗ ਨੇਤਾ। ਤਿੰਨ ਵਾਰੀ ਐਮਐਲਏ ਰਹੇ ਨੇ, ਡਿਪਟੀ ਸਪੀਕਰ ਵੀ ਰਹੇ ਨੇ ਇੱਥੇ ਬਾਦਲ ਸਾਹਿਬ ਦੇ ਰਾਜ ਵਿੱਚ।
ਜੀ ਜੀ।
ਕੋਈ ਦਾਗ ਨਹੀਂ, ਬੇਦਾਗ ਨੇਤਾ ਨਹੀਂ।
ਰਾਮ ਮੰਦਿਰ ਬਣਨ ਤੋਂ ਬਾਅਦ ਹਿੰਦੂ ਚਿਹਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ, ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਲਹਿਰ ਹੈ ਜੀ, ਇਹ ਰਾਮ ਨਾਮ ਹੀ ਹੈ ਸਾਰਾ ਕੁਝ ਰਾਮ ਨਾਮ।
ਜੀ ਜੀ।
ਬਾਕੀ ਅਸੀਂ ਇਹ ਕਹਿੰਦੇ ਕਿ ਜਿੰਨਾ ਮੋਦੀ ਸਾਹਿਬ ਪੰਜਾਬੀਆਂ ਨੂੰ ਪਿਆਰ ਕਰਦੇ, ਇੰਨਾ ਕਿਸੇ ਨੂੰ ਵੀ ਨਹੀਂ ਕਰਦੇ ਉਹ।
ਜੀ।
ਕਰਤਾਰਪੁਰ ਲਾਂਘਾ ਖੋਲਿਆ, ਅੱਜ ਤੱਕ ਸਰਦਾਰ ਪਹਿਲਾਂ ਨਹੀਂ ਗਏ ਖੋਲਿਆ ਸੀ।
ਜੀ। ਜੀ।
ਤੇ ਚਾਰ ਸਾਹਿਬਜ਼ਾਦਿਆਂ ਦੇ ਇਹਨਾਂ ਦਿਵਸ ਮਨਾਇਆ, ਬਾਲ ਦਿਵਸ ਦਾ ਨੈਸ਼ਨਲ ਛੁੱਟੀ ਕੀਤੀ ਪਹਿਲੇ ਸਰਕਾਰ ਨੇ ਕੀਤੀ ਨਹੀਂ।
ਜੀ। ਜੀ,
ਇਹ ਫੰਡਿੰਗ ਹੋਣ ਡਈ ਹੈ, ਫੰਡਿੰਗ ਦੇ ਨਾਰੇ ਲਾਈ ਜਾਂਦੇ ਆ।
ਜੀ, ਇਹਨਾਂ ਦਾ ਕਿਵੇਂ ਦੇਖਦੇ ਹੋ ਕਿ ਜਿਹੜਾ ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜਾਂ ਪ੍ਰੋਟੈਸਟ ਕੀਤਾ ਜਾਂਦਾ, ਕੀ ਕਿਸਾਨਾਂ ਦਾ ਇਹ ਮੰਗਾਂ ਜਾਇਜ਼ ਨੇ ਕਿ ਜਾਂ ਨਜਾਇਜ਼ ਜਿਹੜੀ?
ਨਹੀਂ, ਬਿਲਕੁਲ ਨਹੀਂ, ਨਜਾਇਜ਼ ਹੈ, ਬਿਲਕੁਲ ਨਜਾਇਜ਼ ਹੈ।
ਜੀ,
ਕੱਲ ਘੰਟੇ ਦੇ ਹੋਣੇ ਬਿਲਕੁਲ ਨਜਾਇਜ਼ ਹੈ, ਇਹ ਗੱਲ ਨਹੀਂ ਮੰਨਦੇ।
ਕੀ ਮੈਸੇਜ ਦੇਣਾ ਚਾਹੋਗੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕਾਂ ਨੂੰ ਤੁਸੀਂ?
ਅਸੀਂ ਕਹਿੰਦੇ ਸਾਡੇ ਨਾਲ ਮਿਲ ਕੇ ਵੋਟਾਂ ਪਾਓ, ਸਾਡਾ ਨੇਤਾ ਜਿੱਤ ਰਿਹਾ ਜੇ, ਜਿੱਤ ਵੀ ਜਾਣਾ, ਇਹ ਸੀਟ ਸਾਡੀ ਜੇ ਤੇ ਸਾਡੀ ਪੱਕੀ ਜੇ।
ਜੀ, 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 ਠੀਕ ਹੈ, ਧੰਨਵਾਦ।
ਮੇਰੇ ਭਰਾਵਾਂ, ਸਾਡੇ ਭਰਾ ਨੇ, ਸਾਡੇ ਵੱਡੇ ਵੀਰ ਨੇ, ਸਾਡੇ ਬਜ਼ੁਰਗ ਨੇ, ਸਾਡੀਆਂ ਵੀ ਜ਼ਮੀਨਾਂ ਨੇ, ਅਸੀਂ ਵੀ ਜ਼ਿਮੀਂਦਾਰ ਹਾਂ।
ਜੀ, ਜੀ, ਜੀ,
ਇਹ ਕੋਈ ਜ਼ਿਮੀਂਦਾਰ ਨਹੀਂ ਹੈਗੇ। ਸਾਡੇ ਬਜ਼ੁਰਗ ਸਾਡੇ ਪਿੱਛੋਂ ਖਾਨਦਾਨੀ ਜ਼ਮੀਨਾਂ ਲੈ ਕੇ ਇੱਥੇ ਆਏ ਨੇ, ਉਹਨਾਂ ਦੇ ਨਾਲ ਜ਼ਮੀਨਾਂ ਸੀ, ਉਹ ਜ਼ਮੀਨਾਂ ਸਾਡੇ ਨਾਲ ਆਈਆਂ ਨੇ।
ਜੀ,
ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ, ਨਹੀਂ ਰੱਖਦੇ, ਪਰ ਇਹ ਸਾਨੂੰ ਦੱਸਣ ਅਸੀਂ ਕਿਹੜੀ ਪਾਰਟੀ ਨੂੰ ਵੋਟ ਪਾਈਏ। ਫਿਰ ਜੇ ਵੋਟ ਨਹੀਂ ਪਾਉਣੀ ਤਾਂ ਲੋਕਤੰਤਰ ਕਾਹਦਾ ਆ?
ਜੀ, ਕਹਿੰਦੇ ਵੋਟ ਪਾਉਣਾ ਨਿੱਜੀ ਹੱਕ ਹੈ, ਲੇਕਿਨ ਫਿਰ ਵੀ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ?
ਹੱਕ ਹੈ ਨਹੀਂ, ਪਰ ਨਹੀਂ ਵਿਰੋਧ ਕਰਨ, ਪਰ ਇਹ ਦੱਸਣ ਸਾਨੂੰ ਅਸੀਂ ਕਿਹਨੂੰ ਵੋਟ ਪਾਈਏ, ਦੱਸਣ ਸਾਨੂੰ ਕਿਹੜੀ ਪਾਰਟੀ ਨੂੰ ਵੋਟ ਪਾਈਏ ਅਸੀਂ, ਫਿਰ ਕਿਹੜੀ ਪਾਰਟੀ ਨਾਲ ਤੁਰੀਏ, ਇਹ ਦੱਸਣ।
ਜੀ ਜੀ,
ਤੇ ਕਿਸਾਨ ਕਿਸਾਨ ਜਥੇਬੰਦੀਆਂ ਦਾ ਮੰਨਣਾ ਇਹ ਹੈ ਕਿ ਮੋਦੀ ਸਾਹਿਬ ਪਹਿਲਾਂ ਬਿੱਲ ਰੱਦ ਕੇ ਲਿਖਤੀ ਤੌਰ ਤੇ ਜਿਹੜੇ ਬਾਅਦ ਚ ਮੁੱਕਰ ਜਾਂਦੇ ਆ।
ਤੁਹਾਡੀਆਂ ਨਜ਼ਰਾਂ 'ਚ ਕਿ
ਕੋਈ ਮੁਕਰੇ ਨਹੀਂ ਹੈਗੇ, ਉਹ ਜਿੱਥੇ ਹੈਗੇ ਸੀ ਉਹ ਤੇ ਸਟੈਂਡ ਨੇ, ਅਜੇ ਵੀ ਸਟੈਂਡ ਨੇ, ਪਰ ਇਹਨਾਂ ਇਹ ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਉਹਨਾਂ ਕੋਲ ਲਿਖਤੀ ਸਟੇਟਮੈਂਟਾਂ ਪਈਆਂ ਨੇ।
ਜੋ ਇਹ ਮਤਲਬ ਅਖੌਤੀ ਅਖੌਤੀ ਕਿਸਾਨ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਜਿਹੜੀਆਂ ਰੋਕਾਂ ਲਾਈਆਂ ਗਈਆਂ ਹਰਿਆਣੇ ਦੇ ਵਿੱਚ, ਦਿੱਲੀ ਜਾਣ ਤੋਂ ਰੋਕ ਦਿੱਤਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਉਹ ਤੇ ਇਹਨਾਂ ਨੇ ਪਹਿਲਾਂ ਵੀ ਉੱਥੇ ਜਾ ਕੇ ਬੜਾ ਮਤਲਬ ਬਹੁਤ ਹੜਦੰਬ ਮਚਾਇਆ ਸੀ ਜਾ ਕੇ।
ਜੀ
ਐਦਾਂ ਕੋਈ ਪ੍ਰਸ਼ਾਸਨ ਨਹੀਂ ਕਰਨ ਦਿੰਦਾ, ਨਾ ਹੁੰਦਾ ਆ, ਨਾ ਸਰਕਾਰਾਂ ਨਾਲ ਇਦਾਂ ਕੀਤਾ ਜਾਂਦਾ ਆ।
ਜੀ ਜੀ,
ਬਟ ਇਹਨਾਂ ਇਹ ਸਾਨੂੰ ਦੱਸਣ ਵੀ ਅਸੀਂ ਕਿਹੜੀ, ਜਿੱਥੇ ਇਹ ਕਹਿਣਗੇ ਅਸੀਂ ਵੋਟ ਪਾਉਂਦੇ ਆ, ਅਸੀਂ ਅਸੀਂ ਕਹਿੰਦੇ ਵੋਟ ਪਾਉਂਦੇ ਆ, ਪਰ ਇਹ ਦੱਸਣ ਤੇ ਕਿਹਨੂੰ ਵੋਟ ਪਾਈਏ ਅਸੀਂ।
ਲਾਸਟ ਸਵਾਲ, ਕੀ ਮੈਸੇਜ ਕੀ ਮੈਸੇਜ ਲਾਸਟ ਸਵਾਲ, ਕੀ ਮੈਸੇਜ ਦੇਣਾ ਚਾਹੋਗੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕ?
ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਮੋਦੀ ਸਾਹਿਬ ਨੇ ਬਹੁਤ ਵਧੀਆ ਵਰਲਡ 'ਚ ਵਰਲਡ 'ਚ ਪੂਰੇ 'ਚ ਨਾਮ ਕਮਾਇਆ, ਹਿੰਦੁਸਤਾਨ ਦਾ ਨਾਮ ਉੱਚਾ ਕੀਤਾ।
ਜੀ ਜੀ
ਅੱਜ ਸਾਡੇ ਇੱਥੇ ਦੁਨੀਆ ਜਿਹੜੀ ਆ ਉਹ ਬਾਹਰ ਦੀ ਡੰਕਾ ਬਜ਼ਾਰੀ ਮੋਦੀ ਸਰਕਾਰ ਦਾ। ਇਸ ਕਰਕੇ ਮੋਦੀ ਨੂੰ ਇੱਕ ਵਾਰੀ ਮੌਕਾ ਹੋਰ ਦੇਣਾ ਚਾਹੀਦਾ ਔਰ ਸਾਡੇ ਦੇਸ਼ ਨੂੰ ਹੋਰ ਅੱਗੇ ਤਰੱਕੀਆਂ ਦੇ ਖੜੇ ਔਰ ਨੰਬਰ ਇੱਕ ਤੇ ਲੈ ਕੇ ਆਵੇ ਵਰਲਡ ਦੇ ਵਿੱਚ।
ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਅੱਜ ਲੋਕ ਸਭਾ ਹਲਕਾ ਦੇ ਕਸਬਾ ਭੈਣੀ ਮੀਆਂ ਖਾਂ ਵਿੱਚ ਕਿਵੇਂ ਦਾ ਹੁੰਗਾਰਾ ਮਿਲਿਆ ਅੱਜ ਕਸਬਾ ਭੈਣੀ ਮੀਆਂ ਖਾਂ?
ਦੇਖੋ, ਤੁਹਾਡੇ ਸਾਹਮਣੇ ਕਿੰਨਾ ਮਾਨ ਸਨਮਾਨ ਦੇਖਦੇ ਲੋਕ।
ਜੀ
ਮੈਂ ਤਾਂ ਸਮਝਦਾ ਹੈ ਵੀ ਇੱਥੇ ਮੇਰੀ ਪੋਜੀਸ਼ਨ ਕੋਈ ਵਧੀਆ ਨਹੀਂ, ਲੇਕਿਨ ਇੱਥੇ ਆ ਕੇ ਪਤਾ ਲੱਗਿਆ ਵੀ ਜੋ ਪਠਾਨਕੋਟ ਪੋਜੀਸ਼ਨ ਹੈ ਉਹ ਇੱਥੇ ਪੋਜੀਸ਼ਨ ਹੈ।
ਜੀ ਜੀ,
ਔਰ ਦੂਜਾ ਪਠਾਨਕੋਟ ਹੈ।
ਜੀ, ਵਿਧਾਇਕ ਰਹਿ ਚੁੱਕੇ ਹੋ ਤਿੰਨ ਵਾਰ, ਡਿਪਟੀ ਸਪੀਕਰ ਵੀ ਰਹੇ ਹੋ, ਤਾਂ ਲੱਗਦਾ ਹਲਕੇ ਨਾਲੋਂ ਹੁਣ ਲੋਕ ਸਭਾ ਹਲਕਾ ਦੇ ਵਿੱਚ ਜਿਹੜਾ ਹੋਰ ਹੁੰਗਾਰਾ ਮਿਲ ਰਿਹਾ?
ਨਹੀਂ, ਬਹੁਤ ਹੁੰਗਾਰਾ ਮਿਲੇਗਾ, ਲੋਕ ਬੜਾ ਪਿਆਰ ਕਰਦੇ, ਬਹੁਤ ਮਾਨ ਸਨਮਾਨ ਕਰਦੇ ਲੋਕ।
ਜੀ
ਵਧੀਆ। ਔਰ ਮੈਂ ਤਾਂ ਇਹਨਾਂ ਦਾ ਰਿਣੀ ਹੈ ਜਿਹੜੇ ਮਤਲਬ ਅੱਜ ਦੇਖੋ ਨਾ ਕਿਸਾਨੀ ਅੰਦੋਲਨ ਦਾ ਵੀ ਰੌਲਾ ਸੀ, ਉਸ ਦੇ ਬਾਵਜੂਦ ਸਾਰੇ ਦੇਖੋ ਕਿੱਦਾਂ ਹੁਮ ਹੁਮ ਆ ਗਿਆ।
ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਜਿੱਥੇ ਵੀ ਜਾਂਦੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਕਿਸਾਨਾਂ ਨਾਲ ਮੈਂ ਜਿਸ ਦਿਨ ਫਤਿਹਗੜ੍ਹ ਚੂੜੀਆਂ ਆਇਆ ਨਾ ਜੀ, ਉਸ ਦਿਨ ਵੀ ਅੱਧਾ ਪੌਣਾ ਘੰਟਾ ਬੈਠੇ ਹਾਂ।
ਜੀ।
ਇਹਨਾਂ ਨੇ ਵਿਸ਼ਵਾਸ ਦਿਲਾਇਆ ਸੀ ਵੀ ਅੱਜ ਤੋਂ ਬਾਅਦ ਆਪਾਂ ਤੁਹਾਡਾ ਘਿਰਾਵ ਨਹੀਂ ਕਰਾਂਗੇ।
ਜੀ।
ਅੱਜ ਇੱਕ ਗੱਲ ਆਈ ਮੁੜ ਕੇ ਵੀ ਬੈਠਣਾ ਜੀ, ਮੈਂ ਫਿਰ ਬੈਠ ਲਿਆ।
ਜੀ।
ਬੈਠਣ ਦੇ ਬਾਵਜੂਦ ਅੱਜ ਜਗ੍ਹਾ ਜਗ੍ਹਾ ਖਲੋ ਕੇ ਤਾਂ ਮੁਰਦਾਬਾਦ ਨਾਅਰਾ ਲਾਇਆ ਕਰਦੇ ਨੇ, ਘਿਰਾਵ ਕਰੇ ਕਰਦੇ ਨੇ। ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ, ਇਹ ਵਧੀਆ ਰੀਤ, ਵਧੀਆ ਗੱਲ ਨਹੀਂ ਜੀ ਹੋਇਆ ਕਰਦਾ ਕਰਕੇ।
ਜੀ।
ਬਾਕੀ ਜੇ ਕੋਈ ਡਰਾਉਣਾ ਚਾਹੁੰਦਾ ਮੈਨੂੰ ਤਾਂ ਮੈਂ ਡਰਨ ਵਾਲਾ ਵੀ ਨਹੀਂ।
ਜੀ।
ਠੀਕ ਹੈ, ਕਿਸਾਨਾਂ ਦਾ ਅਸੀਂ ਪੂਰਾ ਮਾਨ ਸਨਮਾਨ ਕਰਨੇ ਆ। ਜੋ ਜੋ ਕਿਸਾਨਾਂ ਦੇ ਮਸਲੇ ਨੇ, ਉਹਨੂੰ ਅਸੀਂ ਗੌਰਮੈਂਟ ਤੱਕ ਪਹੁੰਚਾਵਾਂਗੇ।
ਜੀ।
ਲੇਕਿਨ ਇਹ ਨਹੀਂ ਵੀ ਕੋਈ ਕੋਈ ਕਹੋਗੇ ਵੀ ਕਿਸੇ ਨੂੰ ਡਰਾ ਕੇ ਵਾਪਸ ਭੇਜ ਦੇਣਾ, ਉਹ ਨਹੀਂ ਜਾਣਾ ਕਿਸੇ ਨੇ ਕਰਕੇ।
ਤੁਸੀਂ ਕਿਹਾ ਕਿਸਾਨੀ ਪਰਿਵਾਰ ਚੋਂ, ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋ, ਅਗਰ ਲੋਕ ਫਤਵਾ ਦਿੰਦੇ ਨੇ ਤਾਂ ਕਿਸਾਨਾਂ ਦੀ ਗੱਲ ਹੋਵੇਗੀ।
ਦੇਖੋ, ਮੈਂ ਕਿਸਾਨ ਪਰਿਵਾਰ ਤੋਂ, ਮੈਂ ਟਰੈਕਟਰ ਰੱਖੇ ਦਾ, ਪੈਲੀ ਆਪਣਾ ਕੋਈ ਜੱਦੀ ਜਾਇਦਾਦ ਕਰਕੇ।
ਜੀ।
ਬਾਕੀ ਇਹ ਆਪਾਂ ਚਾਹੁੰਦੇ ਵੀ ਕਿਸਾਨ ਨੂੰ ਬਿਠਾਉਣਾ ਚਾਹੀਦਾ ਉਹਨਾਂ ਨੂੰ, ਠੀਕ ਹੈ ਨਾ?
ਜੀ।
ਇਹ ਰੋਜ਼ ਰੋਜ਼ ਦਾ ਜਿਹੜਾ ਨਾ ਜੀ ਮਤਲਬ ਰੌਲਾ, ਇਹ ਮੁੱਕਣਾ ਚਾਹੀਦਾ ਕਰਕੇ।
ਜੀ।
ਕਮ ਸੇ ਕਮ ਦੇਖੋ, ਇੱਕ ਵਾਰੀ ਉਹਨਾਂ ਨੂੰ ਬਿਠਾ ਕੇ ਕੋਈ ਹੱਲ ਕਰਨਾ ਚਾਹੀਦਾ ਕਰਕੇ। ਤੇ ਮਤਲਬ ਜੇ ਕੋਈ ਇਹ ਫਸਲਾਂ ਕੋਈ ਚਾਹੁੰਦੇ ਨੇ ਕੋਈ ਦੋ ਚਾਰ ਹੋਰ ਐਮ ਐਸ ਪੀ ਦੇਣਾ, ਤੇ ਬੈਠ ਲੈਣ ਕਰਕੇ, ਅਸੀਂ ਵੀ ਟਾਈਮ ਦਵਾ ਦਿੰਦੇ ਹਾਂ ਉਹਨਾਂ ਨੂੰ ਕਰਕੇ। ਦੇਖੋ, ਇਸ ਲਈ ਤਾਂ ਚੁਣਾਵ ਹੈ, ਇਲੈਕਸ਼ਨ ਕੋਲ ਲੱਗਿਆ, ਇਸ ਕਿਸੇ ਨੇ ਕੁਛ ਮਿਲਣਾ ਨਹੀਂ।
ਜੀ।
ਚੁਣਾਵ ਦੇ ਬਾਅਦ ਬੈਠ ਲੈਣ।
ਜੀ। ਧਰਨਾ ਹਾਲੇ ਵੀ ਜਾਰੀ ਹੈ, ਜਿਹੜਾ ਹਰਿਆਣੇ ਦੇ ਵਿੱਚ ਰੋਕਾਂ ਹੁੰਦੀਆਂ ਤਾਂ ਉਸ ਨੂੰ ਲੈ ਕੇ ਨਾਰਾਜ਼ਗੀ ਜਤਾਈ ਜਾਂਦੀ ਹੈ ਕਿ ਬਾਰਡਰ ਦੇ ਹਾਲਾਤ ਬਣਾਤੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਧਰਨੇ ਤਾਂ ਇਸ ਲਈ ਚਾਹੀਦੇ ਨਹੀਂ, ਪੰਜਾਬ 'ਚ ਇਲੈਕਸ਼ਨ ਚਲੇ ਗਏ ਨਾ, ਹਰਿਆਣੇ 'ਚ ਇਲੈਕਸ਼ਨ, ਹਰ ਸਟੇਟ 'ਚ ਇਲੈਕਸ਼ਨ ਚਲੇ ਗਏ ਨੇ।
ਜੀ। ਜੀ।
ਇਸ ਲਈ ਧਰਨੇ ਧੁਰਨੇ ਤੋਂ ਬਾਅਦ 'ਚ ਹੋਣਾ ਚਾਹੀਦਾ, ਹੁਣ ਤਾਂ ਇੱਦਾਂ ਦਾ ਗੱਲ ਹੋਣੀ ਨਹੀਂ ਚਾਹੀਦੀ।
ਜੀ।
ਫਿਰ ਵੀ ਜੇ ਕੋਈ ਮਸਲਾ ਹੈ ਤਾਂ ਉਹਨੂੰ ਮਿਲ ਜੁਲ ਕੇ ਬਹਿ ਕੇ ਹੱਲ ਕਰਨਾ ਚਾਹੀਦਾ।
ਰਾਮ ਮੰਦਿਰ ਪ੍ਰਤਿਸ਼ਠਾ ਅ, ਜਿਹੜੀ ਪ੍ਰਤਿਸ਼ਠਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਹਿੰਦੂ ਚਿਹਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੁੰਦੀ ਹੈ, ਲੱਗਦਾ ਕਿ ਉਸ ਨੂੰ ਵੀ ਲੈ ਕੇ ਜਿਹੜੇ ਲੋਕ ਬੀਜੇਪੀ ਦੇ ਹੱਕ ਦੇ ਵਿੱਚ ਨਿਤਰਨਗੇ।
ਦੇਖੋ, ਰਾਮ ਮੰਦਿਰ ਸਾਡੀ ਆਸਥਾ ਨਾ ਜੀ।
ਜੀ।
ਜੇ ਹਿੰਦੁਸਤਾਨ 'ਚ ਨਹੀਂ ਬਣਨਾ ਰਾਮ ਮੰਦਿਰ ਤਾਂ ਕਿੱਥੇ ਬਣਨਾ? ਪਾਕਿਸਤਾਨ ਥੋੜ੍ਹਾ ਬਣਨਾ ਕਰਕੇ।
ਜੀ।
ਇਸ ਕਰਕੇ ਰਾਮ ਮੰਦਿਰ ਤੇ ਅੱਜ ਤੋਂ ਮਤਲਬ ਚਾਰ ਸੌ ਸਾਲ ਪਹਿਲੇ ਬਣਨਾ ਚਾਹੀਦਾ, ਜਿਹੜਾ ਪੰਜ ਸੌ ਸਾਲ ਲੱਗੇ ਰਾਮ ਮੰਦਿਰ ਦੇ ਜ਼ਿਕਰ ਕਰਕੇ।
ਜੀ। ਜੀ।
ਕਰਕੇ
ਸੰਬੋਧਨ ਕਰਦਿਆਂ ਤੁਸੀਂ ਕਿਹਾ ਕਿ ਬੀਜੇਪੀ ਦੇ ਵੇਲੇ ਜਿਹੜਾ ਪਠਾਨਕੋਟ ਜ਼ਿਲ੍ਹਾ ਬਣਿਆ, ਬਟਾਲੇ ਦੇ ਲੋਕਾਂ ਦੀ ਮੰਗ ਹੈ ਕਿ ਬਟਾਲਾ ਵੀ ਜ਼ਿਲ੍ਹਾ ਹੋਣਾ ਚਾਹੀਦਾ ਪੂਰਨ ਤੌਰ ਤੇ ਪੁਲਿਸ।
ਚਲੋ, ਮੇਰੇ ਨਾਲ ਤਾਂ ਕਿਸੇ ਨਾਲ ਇਸ ਬਾਰੇ ਗੱਲ ਨਹੀਂ ਕੀਤੀ, ਜੇ ਕੋਈ ਕਰਨਗੇ ਆਪਾਂ ਉਹ ਵੀ ਆਵਾਜ਼ ਚੁੱਕਾਂਗੇ ਕਰਕੇ, ਠੀਕ ਹੈ।
ਜੀ। ਤਾਂ ਲਾਸਟ ਸਵਾਲ, ਕੀ ਮੈਸੇਜ ਦੇਣਾ ਚਾਹੋਗੇ ਲੋਕ ਸਭਾ ਹਲਕੇ ਦੇ ਗੁਰਦਾਸਪੁਰ ਦੇ ਲੋਕ?
ਦੇਖੋ, ਬੀਜੇਪੀ ਦਾ ਵਰਕਰ ਮਿਹਨਤੀ ਹੈ, ਬਾਕੀ ਕਿਸੇ ਪਾਰਟੀ ਕੋਲੋਂ ਵੀ ਵਰਕਰ ਜਿਹੜਾ ਮਿਹਨਤ ਨਹੀਂ ਕਰਦਾ, ਬੀਜੇਪੀ ਦਾ ਵਰਕਰ ਮਿਹਨਤ ਕਰਦਾ।
ਜੀ। ਜੀ।
ਇਸ ਕਰਕੇ ਤੁਸੀਂ ਤੁਹਾਡੇ ਸਾਹਮਣੇ ਆ ਔਰ ਦੇਖ ਲਿਓ ਤੁਸੀਂ, ਇਹ ਲੋਕ ਸਭਾ ਗੁਰਦਾਸਪੁਰ ਬੀਜੇਪੀ ਨੇ ਫਿਰ ਤੋਂ ਜਿੱਤਣੀ ਆ।
ਜੀ।
ਮੈਨੂੰ ਤਾਂ ਸੌ ਪਰਸੈਂਟ ਵਿਸ਼ਵਾਸ ਹੈ ਇਸ ਗੱਲ ਦਾ।
ਜੀ, ਠੀਕ ਹੈ, ਧੰਨਵਾਦ।
ਠੀਕ ਹੈ ਜੀ।